ਇਸ ਪਰਿਵਾਰ ਦਾ ਜੋ ਕੇਸ ਲੜ ਰਿਹਾ ਹੈ, ਉਹ ਵਕੀਲ ਸਾਹਿਲ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸਾਹਿਲ ਜੀ, ਅੱਜ ਇੱਕ ਰੋਂਦੀ ਮਾਂ ਦੇ ਕੋਲ ਖੜੇ ਆ, ਅੱਜ ਪੂਰਾ ਪਰਿਵਾਰ ਜਿਹੜਾ ਰੋ ਰਿਹਾ ਹੈ। ਸਾਹਿਲ ਜੀ, ਇਸ ਪਰਿਵਾਰ ਨੂੰ ਹੁਣ ਤੁਹਾਡੇ ਤੋਂ ਉਮੀਦ ਹੈ, ਕਿਹੜਾ ਸਟੈਪ ਤੁਹਾਡੇ ਵੱਲੋਂ ਚੁੱਕਿਆ ਜਾ ਰਿਹਾ ਹੈ?
ਸਰ, ਮੈਮ, ਅਸੀਂ ਹਾਈ ਕੋਰਟ ਜਾ ਰਹੇ ਹਾਂ, ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ for custodial death. It is a death in a custody. Judicial death 'ਚ ਉਹਦੀ ਡੈਥ ਹੋਈ ਹੈ ਮੈਮ। ਸਾਡੇ ਪ੍ਰੀਜ਼ੰਪਸ਼ਨ ਆ, ਜਾਂ ਤਾਂ ਉਹਨਾਂ ਨੂੰ ਇਨਸੂਲਿਨ ਲਗਾਤਾ ਜਾਂ ਕੋਈ ਪੋਇਜ਼ਨਸ ਚੀਜ਼ ਦੇ ਦਿੱਤੀ ਜੀ ਉਹਨਾਂ ਨੂੰ। ਜੀ ਮੈਮ, ਸੀਬੀਆਈ ਤੋਂ ਜਾਂ CBI out of state inquiry ਦੀ ਅਸੀਂ ਮੰਗ ਕਰਾਂਗੇ ਕਿ ਫਾਸਟ ਟਰੈਕ ਟਾਈਮ ਬਾਉਂਡ ਤਰੀਕੇ ਨਾਲ ਇਨਕੁਆਇਰੀ ਕੀਤੀ ਜਾਵੇ, because he was hale and hearty on 21 ਜਨਵਰੀ, ਜਦੋਂ ਕੋਰਟ ਚ ਆਏ, ਉਹਨਾਂ ਦਾ ਕੇਸ ਕਮਿਟ ਹੋਇਆ। He was in good condition, better condition, and he was fit.
ਪਰਿਵਾਰ ਵੀ ਇਹੀ ਵਕੀਲ ਸਰ ਕਹਿ ਰਿਹਾ ਕਿ ਉਹ ਤਾਂ ਕੁਝ ਖਾਂਦਾ ਨਹੀਂ ਸੀ, ਉਹ ਤਾਂ ਨਸ਼ਾ ਵੀ ਨਹੀਂ ਖਾਂਦਾ ਸੀ, ਪੂਰੀ ਤਰ੍ਹਾਂ ਫਿੱਟ ਸੀ।
ਮੈਮ, ਇੱਕ ਨਾ ਆਪਣੇ ਨੈਸੈਸਿਟੀ ਹੁੰਦੀ ਆ, ਜਦੋਂ ਬੰਦਾ ਜੇਲ੍ਹ ਤੋਂ ਲੈ ਕੇ ਆਉਂਦੇ ਆ ਤਾਂ ਉਹਦਾ ਮੈਡੀਕਲ ਹੁੰਦਾ ਹਰ ਵਾਰ। ਠੀਕ ਹੈ, ਜੇਲ੍ਹ ਤੋਂ ਲੈ ਕੇ ਆਉਣ ਤੋਂ ਬਾਅਦ, ਜੇਲ੍ਹ ਛੱਡਣ ਤੋਂ ਪਹਿਲਾਂ he was having no medical condition of any sort. ਉਹਨੂੰ ਬੀਪੀ ਤੱਕ ਨਹੀਂ ਉਹਦਾ ਕਦੇ ਫਲਕਚੁਏਟ ਹੋਇਆ ਮੈਮ।
ਤੇ ਜਿਹੜੀਆਂ ਰਿਪੋਰਟਾਂ ਤੁਹਾਨੂੰ ਦਿੱਤੀਆਂ ਗਈਆਂ, ਉਸ ਦੇ ਵਿੱਚ ਕੀ ਦੱਸਿਆ ਗਿਆ?
ਕੋਈ ਸਾਨੂੰ ਰਿਪੋਰਟ ਨਹੀਂ ਪਹੁੰਚਾਈ ਗਈ ਇਹਨਾਂ ਵੱਲੋਂ ਮੈਮ। ਸਾਡਾ ਫੋਨ ਤੱਕ ਨਹੀਂ ਪਿਕ ਕੀਤਾ, ਪਰਿਵਾਰ ਨੂੰ ਵੀ 3 ਦਿਨ ਬਾਅਦ ਦੱਸਿਆ ਜੀ।
ਅੱਛਾ, ਪਹਿਲਾਂ ਡੈਥ ਹੋ ਗਈ ਸੀ?
ਜੀ, ਪਹਿਲਾਂ ਡੈਥ ਹੋ ਗਈ ਸੀ ਜੀ, ਤੇ 2 ਤਰੀਕ ਦੇ ਬਿਮਾਰ ਚੱਲਦੇ ਆ ਜੀ, ਜੋ ਉਹਨਾਂ ਦਾ ਕਹਿਣਾ ਹੈ। ਸੋ 1 ਜਾਂ 2 ਦੇ ਰਜਿੰਦਰਾ ਚ ਨੇ। ਸੋ ਪਰਿਵਾਰ ਨੂੰ ਬਹੁਤ ਲੇਟ ਇੰਟੀਮੇਟ ਕੀਤਾ ਜਾਂਦਾ। ਉਸ ਤੋਂ ਬਾਅਦ ਤਾਂ ਮੈਂ ਮਾਮਲਾ ਹੀ ਇੱਥੋਂ ਨਿਕਲ ਜਾਂਦਾ ਜੀ।
ਪਰ ਜਿਵੇਂ ਸਾਰੇ ਸਾਥ ਦੇ ਰਹੇ ਆ, ਲੱਗਦਾ ਕਿ ਤੁਹਾਨੂੰ ਜਿਹੜਾ ਵਾ ਤੁਸੀਂ ਇਹਨਾਂ ਦੇ ਪੱਖ ਤੋਂ ਲੜ ਰਹੇ ਹੋ, ਇਨਸਾਫ ਮਿਲ ਜਾਏਗਾ?
ਜੀ ਮੈਮ। ਮੈਮ, ਜ਼ਰੂਰ ਦਵਾਵਾਂਗੇ ਜੀ। Ma'am, most of the custodial death cases goes unpunished.
Chances ਹੈ ਪੂਰੇ?
ਮੈਮ, ਪੂਰੇ, ਕਿਉਂਕਿ ਸਰਕਮਸਟੈਂਸ਼ੀਅਲ ਐਵੀਡੈਂਸ ਤੇ ਬੇਸ ਆ, ਡਾਇਰੈਕਟ ਐਵੀਡੈਂਸ ਇਹ ਹੁੰਦਾ ਨਹੀਂ, ਕਿਉਂਕਿ it is offence occurred in four walls of the prison. So direct evidence ਇਹ ਨਹੀਂ ਹੋਏਗਾ, circumstantial evidence we have enough proof. ਜਦੋਂ 21 ਤਰੀਕ ਨੂੰ ਬੰਦਾ ਗੁੱਡ ਆ, ਪੂਰੀ ਕੰਡੀਸ਼ਨ ਚ ਆ, ਉਹਦੇ ਕੋਈ ਮੈਡੀਕਲ ਰਿਕਾਰਡ ਨਹੀਂ ਉਹਦੇ ਕੋਈ ਖਿਲਾਫ ਕਿ ਉਹਨੂੰ ਕਿਸੇ ਸੌਰਟ ਦੀ ਬਿਮਾਰੀ ਆ, ਐਂਡ 10 ਦਿਨ ਚ ਬੰਦੇ ਨੂੰ ਕੀ ਹੋ ਗਿਆ ਜੀ?
ਜਿਵੇਂ ਸਾਰੇ ਸਾਥ ਦੇ ਰਹੇ ਆ, ਲੱਗਦਾ ਕਿ ਤੁਹਾਨੂੰ ਜਿਹੜਾ ਵਾ ਤੁਸੀਂ ਇਹਨਾਂ ਦੇ ਪੱਖ ਤੋਂ ਲੜ ਰਹੇ ਹੋ, ਇਨਸਾਫ ਮਿਲ ਜਾਏਗਾ?
ਮੈਮ, ਜ਼ਰੂਰ ਦਵਾਵਾਂਗੇ ਜੀ। Ma'am, most of the custodial death cases goes unpunished.
Chances ਹੈ ਪੂਰੇ?
ਮੈਮ, ਪੂਰੇ, ਕਿਉਂਕਿ ਸਰਕਮਸਟੈਂਸ਼ੀਅਲ ਐਵੀਡੈਂਸ ਤੇ ਬੇਸ ਆ, ਡਾਇਰੈਕਟ ਐਵੀਡੈਂਸ ਇਹ ਹੁੰਦਾ ਨਹੀਂ, ਕਿਉਂਕਿ it is offence occurred in four walls of the prison. So direct evidence ਇਹ ਨਹੀਂ ਹੋਏਗਾ, circumstantial evidence we have enough proof. ਜਦੋਂ 21 ਤਰੀਕ ਨੂੰ ਬੰਦਾ ਗੁੱਡ ਆ, ਪੂਰੀ ਕੰਡੀਸ਼ਨ ਚ ਆ, ਉਹਦੇ ਕੋਈ ਮੈਡੀਕਲ ਰਿਕਾਰਡ ਨਹੀਂ ਉਹਦੇ ਕੋਈ ਖਿਲਾਫ ਕਿ ਉਹਨੂੰ ਕਿਸੇ ਸੌਰਟ ਦੀ ਬਿਮਾਰੀ ਆ, ਐਂਡ 10 ਦਿਨ ਚ ਬੰਦੇ ਨੂੰ ਕੀ ਹੋ ਗਿਆ ਜੀ?
ਸੋ ਬਿਲਕੁਲ, ਧੰਨਵਾਦ ਤੁਹਾਡਾ। ਸੋ ਇਹ ਸੀ ਇਹਨਾਂ ਦੇ ਪੱਖ ਤੋਂ ਜਿਹੜੇ ਵਕੀਲ ਇਹਨਾਂ ਦਾ ਕੇਸ ਲੜ ਰਹੇ ਨੇ। ਹਾਈ ਕੋਰਟ ਦਾ ਇਸ ਪਰਿਵਾਰ ਨੇ ਰੁਖ ਕੀਤਾ। ਇਸ ਪੂਰੇ ਪਰਿਵਾਰ ਨੂੰ ਹੁਣ ਇਹਨਾਂ ਤੇ ਹੀ ਆਸ ਹੈ ਕਿ ਕੋਈ ਨਾ ਕੋਈ ਇਹਨਾਂ ਨੂੰ ਇਨਸਾਫ ਜ਼ਰੂਰ ਦਿਵਾਏਗਾ।